ਰਾਜੇ, ਮੇਰੇ ਬੈਕਗਰਾਉਂਡ 'ਚ ਇੱਕ ਫੋਟੋ ਐਡ ਏ, ਇਹ ਗਰੁੱਪਸ ਦੇ ਵਿੱਚ, WhatsApp group ਦੇ ਵਿੱਚ, Facebook ਤੇ ਬਹੁਤ ਵਾਇਰਲ ਹੋ ਰਹੀ ਏ। ਤਾਂ ਬੱਚੇ ਇਸ ਫੋਟੋ ਦੇ ਵਿੱਚ ਸਿੱਖਿਆ ਵਿਭਾਗ ਦੀਆਂ 1600 ਪੋਸਟ ਨੂੰ ਦੇਖ ਕੇ ਇਹ ਕਹਿ ਰਹੇ ਨੇ ਵੀ ਤੁਸੀਂ ਸਬਜੈਕਟ ਤੇ ਡਿਵਾਈਡ ਕਰੋ, ਕਿਹੜੇ ਸਬਜੈਕਟ ਨੂੰ ਕਿੰਨੀਆਂ ਕੁ ਪੋਸਟਾਂ ਆਈਆਂ ਫਿਰ। ਬਟ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹ ਰਿਹਾ, ਹਜੇ ਕੋਈ ਐਸਟੀਮੇਟ ਕਿਸੇ ਕੋਲ ਨਹੀਂ ਹੈਗਾ Mastercadre ਦੀਆਂ ਕਿੰਨੀਆਂ ਕੁ ਪੋਸਟਾਂ ਆਉਣਗੀਆਂ ਜਾਂ ਨਹੀਂ ਆਉਣਗੀਆਂ, ਠੀਕ ਹੈ। ਲੈਕਚਰਾਰ ਦੀਆਂ ਪੋਸਟਾਂ ਦਾ ਐਸਟੀਮੇਟ ਹੈਗਾ 6 ਤੋਂ 800 ਦੇ ਵਿੱਚ ਜਿਹੜੀਆਂ ਪੋਸਟਾਂ ਨੇ ਲੈਕਚਰਾਰ ਕੈਡਰ ਦੀਆਂ ਆਉਣਗੀਆਂ। ਬਾਕੀ ਰਾਜੇ, ਕਿਸੇ ਕੋਲ ਕੋਈ ਐਸਟੀਮੇਟ ਹੈ ਨਹੀਂ, ਕਿਸੇ ਕੋਈ ਡਿਪਾਰਟਮੈਂਟ ਦੀ ਹਜੇ ਕੋਈ ਹਲਚਲ ਨਹੀਂ ਹੈਗੀ Mastercadre ਦੇ ਰਿਲੇਟਡ। Mastercadre ਦੇ ਰਿਲੇਟਡ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਬਾਕੀ ਕੋਈ ਵੀ ਬੱਚਾ ਜੇ Mastercadre math ਜਾਂ ਲੈਕਚਰਾਰ ਕੈਡਰ ਮੈਥ ਲਈ ਪ੍ਰਪੇਅਰ ਕਰ ਰਿਹਾ ਹੈ ਤਾਂ ਉਹ ਕੋਰਸ ਜੁਆਇਨ ਕਰ ਸਕਦਾ ਹੈ। ਬੜੇ ਹੀ ਨੋਮੀਨਲ ਪ੍ਰਾਈਸ ਤੇ ਕੋਰਸ ਜਿਹੜਾ ਚੱਲ ਰਿਹਾ, ਤੁਸੀਂ ਮੈਸੇਜ ਕਰਕੇ।